ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ, ਕੱਲ੍ਹ ਆਪਾਂ ਅਲੀਨਾ ਫੈਬਰਿਕ ਤੇ ਸੂਟ ਦਿਖਾਏ ਸੀਗੇ, ਅੱਜ ਮੈਂ ਉਹਨਾਂ ਦੇ ਨੈਕਸਟ ਅਗਲੇ ਸੂਟ ਤੁਹਾਨੂੰ ਦਿਖਾਉਣੀ ਹੈਗੀ, ਸ਼ੋਅ ਕਰਦੀ ਹੈਗੀ। ਜੇਕਰ ਤੁਹਾਨੂੰ ਉਹਦੇ ਵਿੱਚ ਕਲਰ ਜਾਂ ਪ੍ਰਿੰਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ। ਪ੍ਰਾਈਸ ਆਪਾਂ ਨਾਲ ਹੁੰਦੇ ਮੈਂਸ਼ਨ ਕਰੀ ਚੱਲਾਂਗੇ। ਚਲੋ ਜੀ, ਸਟਾਰਟ ਕਰ ਦਿਆਂਗੇ ਸੂਟ ਦਿਖਾਉਣੇ। ਇੱਕ ਨਾ ਭੈਣ ਦਾ ਕਮੈਂਟ ਆਇਆ ਸੀਗਾ ਵੀ ਸਾਡੇ ਇੱਥੇ 650 ਦਾ, ਜੇ ਭੈਣ ਟੀਸਟਾ ਬ੍ਰਾਂਡ ਦਾ ਹਨਾ ਤੁਹਾਡੇ 650 ਦਾ, ਮੈਨੂੰ ਸੂਟ ਦਵਾ ਦਿਓ, ਮੈਂ 100 ਸੂਟ ਚੱਕ ਲੂੰਗੀ 650 ਦਾ ਜੇ ਤੁਹਾਡੇ ਮਿਲਦਾ, ਕਿਉਂਕਿ ਮੈਂ 2-2000 25-2500 ਨੂੰ ਸਟਾਕ ਬਾਏ ਕਰਦੀ ਹੈਗੀ। ਮੈਂ 100-100 ਸੂਟ ਵੀ ਲੈਣੀ ਹੈਗੀ ਤੇ ਬਾਕੀ ਮੈਂ ਰੋਲ ਹੀ ਲੈਣੀ ਹੈਗੀ ਸਾਰੇ। ਤੇ ਤੁਸੀਂ ਐਵੇਂ ਹੀ ਹਨਾ ਬਿਨਾਂ ਸੋਚੇ ਸਮਝੇ ਕੁਛ ਨਾ ਕੁਛ ਕਮੈਂਟ ਕਰ ਦਿੰਦੇ ਹੋਗੇ, ਥੋੜ੍ਹਾ ਜਿਹਾ ਸੋਚ ਕੇ ਉਹ ਕਰਿਆ ਕਰੋ, ਕਿਉਂਕਿ ਮੈਂ ਜਿਹੜੀ ਕਲੈਕਸ਼ਨ ਹੈਗੀ ਜ਼ਿਆਦਾਤਰ ਆਪਾਂ ਟੀਸਟਾ ਦੀ ਸੇਲ ਕਰ ਦਿਆਂਗੇ। ਬੜੀ ਆਰਾਮ ਨਾਲ ਹਨਾ ਉਹਨਾਂ ਨੇ ਕਮੈਂਟ ਕਰਤਾ ਵੀ ਸਾਡੇ 650 ਦਾ ਹੈਗਾ। 650 ਦਾ ਟੀਸਟਾ ਬ੍ਰਾਂਡ ਦਾ ਜੇ ਤੁਹਾਨੂੰ ਮਿਲਦਾ ਕਿਤੇ ਵੀ ਤਾਂ ਮੇਰਾ WhatsApp number mention ਕੀਤਾ ਹੋਇਆ ਹੈਗਾ, ਤੁਸੀਂ ਮੈਨੂੰ WhatsApp ਕਾਲ ਕਰ ਸਕਦੇ ਹੋ, ਡਾਇਰੈਕਟ ਕਾਲ ਕਰ ਸਕਦੇ ਹੋਗੇ। ਕੋਈ ਗੱਲ ਨਹੀਂ, ਮੈਂ ਤੁਹਾਡੇ ਤੋਂ 100 ਸੂਟ ਬਾਏ ਕਰੂੰਗੀ 650 ਨੂੰ ਜੇ ਮਿਲਦਾ ਹੋਇਆ ਟੀਸਟਾ ਦੀ ਕਲੈਕਸ਼ਨ ਦਾ। ਪਰ ਚਲੋ ਜੀ, ਆਹ ਦੇਖੋ ਜੀ, ਇਹ ਸਾਰਾ ਜਿਹੜਾ ਮੈਂ ਕੱਲ੍ਹ ਤੁਹਾਨੂੰ ਅਲੀਨਾ ਫੈਬਰਿਕ ਦਿਖਾਇਆ ਸੀ ਹਨਾ, ਇਹ ਉਹੀ ਅਲੀਨਾ ਫੈਬਰਿਕ ਹੈਗਾ ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਆਲ ਓਵਰ ਸੂਟ ਤਾਂ ਲੈ ਸਕਦੇ ਹੋਗੇ। ਪ੍ਰਾਈਸ ਮੈਂ ਤੁਹਾਨੂੰ ਕੱਲ੍ਹ ਦੱਸ ਚੁੱਕੀ ਸੀਗੀ, ਅਲੱਗ-ਅਲੱਗ ਪ੍ਰਾਈਸ ਨੇਗੇ ਸਾਰਿਆਂ ਦੇ। ਦੇਖੋ ਜੀ, ਜਿਹੜਾ ਇਹਦਾ ਪ੍ਰਾਈਸ ਰਹੇਗਾ 3000 ਪ੍ਰਾਈਸ ਰਹੇਗਾ ਆਲ ਓਵਰ ਦਾ। ਤੇ ਕਲਰ ਬਹੁਤ ਸੋਹਣੇ ਨੇਗੇ। ਕੱਲ੍ਹ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਸੀਗੇ ਉਹ 'ਚ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹਦਾ 3000 ਪ੍ਰਾਈਸ ਹੈ ਜੀ ਤੇ ਤੁਸੀਂ ਲੈ ਸਕਦੇ ਹੋਗੇ ਇਹ ਵਾਲੇ। ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਜਿਹੜਾ ਦੁਪੱਟਾ ਇਹਦੇ ਨਾਲ ਤੁਸੀਂ ਕਿਸੇ ਵੀ ਬੇਸ ਦਾ ਰਖਵਾ ਸਕਦੇ ਹੋਗੇ। ਤੁਸੀਂ matching, sorry, tie and dye ਕਰਵਾਉਣਾ, ਟਾਈ ਐਂਡ ਡਾਈ ਤੁਸੀਂ ਦੁਪੱਟਾ ਲੈ ਸਕਦੇ ਹੋਗੇ। ਤੁਸੀਂ ਇੱਕ ਬੇਸ ਦਾ ਕਰਵਾਉਣਾ, ਇੱਕ ਬੇਸ ਦਾ। ਪਰ ਜਿਹੜੀ ਹੈ ਨਾ ਪਲੀਜ਼ ਡਿਟੇਲ ਹੈਗੀ ਉਹ ਮੈਨੂੰ WhatsApp ਤੇ ਭੇਜ ਦਿਆ ਕਰੋ ਵੀ ਸਾਡਾ ਇਸ ਤਰ੍ਹਾਂ ਦਾ ਦੁਪੱਟਾ ਹੋਣਾ ਚਾਹੀਦਾ ਹੈਗਾ, ਇਸ ਤਰ੍ਹਾਂ ਦਾ ਕੁਛ ਵੀ ਹੈ ਨਾ। ਤੁਸੀਂ ਬਰੀਕ ਲੈਸ, ਵੈਸੇ ਆਪਾਂ ਜ਼ਿਆਦਾਤਰ, ਕਿਉਂਕਿ ਮੇਰੀ ਚੋਇਸ ਵੀ ਐਵੇਂ ਹੈ ਕਿ ਮੈਂ ਬਰੀਕ ਲੇਸ ਹੀ ਪਸੰਦ ਕਰਦੀ ਹੈਗੀ, ਤੇ ਤੁਸੀਂ ਆਪਣੀ ਚੋਇਸ ਵੀ ਦੱਸ ਦਿਆ ਕਰੋ, ਕੋਈ ਗੱਲ ਨਹੀਂ, ਆਪਾਂ ਉਸ ਅਕੋਰਡਿੰਗ ਸੂਟ ਰੈਡੀ ਕਰ ਦਿਆ ਕਰਾਂਗੇ। ਦੇਖੋ ਜੀ, ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਫਟਾਫਟ ਆਪਣਾ ਆਰਡਰ ਕਰ ਦਿਓ। ਤੇ ਇੱਕ ਨਾ ਮੈਂ ਤੁਹਾਨੂੰ ਕੱਲ੍ਹ ਸੂਟ ਦਿਖਾਏ ਸੀਗੇ, ਉਹਦੇ ਵਿੱਚ ਦੇਖੋ ਬਲੈਕ ਕਲਰ ਵੀ ਹੈਗਾ। ਦੇਖੋ ਜੀ, ਪ੍ਰਾਈਸ ਉਹਦਾ ਮੈਂ ਤੁਹਾਨੂੰ ਦੇਖ ਕੇ ਦੱਸਦੀ ਹਾਂ ਕਿਉਂਕਿ ਮੇਰੇ ਮਾਈਂਡ 'ਚੋਂ ਸਕਿਪ ਹੋ ਜਾਂਦੇ ਨੇਗੇ ਪ੍ਰਾਈਸ।
ਆਹ ਦੇਖੋ, ਮੈਂ ਆਹ ਦਿਖਾਏ ਸੀਗੇ, ਜਿਹੜਾ ਇਹਦਾ ਪ੍ਰਾਈਸ ਰਹੇਗਾ 2500 ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਕੋਈ ਨਹੀਂ ਹੈਗੀ। ਤੇ ਤੁਸੀਂ ਜੇ ਸੂਟ ਲਓਗੇ ਤਾਂ ਇਹਨੂੰ ਆਲ ਓਵਰ ਬਾਈ ਕਰਿਓ, ਕਿਉਂਕਿ ਇਹ ਜ਼ਿਆਦਾ ਸੋਹਣਾ ਸੂਟ ਹੈ। ਤੇ ਇੱਕ ਇਹ ਵਾਲਾ ਕਲਰ ਸੀਗਾ ਤੇ ਇੱਕ ਇਹ ਵਾਲਾ ਕਲਰ ਸੀਗਾ, ਠੀਕ ਹੈ ਜੀ। ਦੇਖੋ, ਮੈਂ ਤੁਹਾਨੂੰ ਪਿਛਲੇ ਵੀ ਕੱਲ੍ਹ ਵਾਲੀ ਵੀਡੀਓ ਵਾਲੇ ਕਲਰ ਵੀ ਦਿਖਾਤੇ, ਕਿਉਂਕਿ ਭੈਣਾਂ ਦੇ ਆਰਡਰ ਆਏ ਹੋਏ ਸੀਗੇ। ਮੈਂ ਹਜੇ ਕੁਝ ਵੀ ਕਟਿੰਗ ਨਹੀਂ ਕੀਤੇ ਹੈਗੇ, ਕਿਉਂਕਿ ਅੱਜ ਅਸੀਂ ਜਾ ਰਹੇ ਆਂਗੇ ਹੁਣ ਮੰਡੇ ਤੋਂ ਫਿਰ, ਕਿਉਂਕਿ ਕੱਲ੍ਹ ਨੂੰ ਸੰਡੇ ਆ, ਸੰਡੇ ਨੂੰ ਮੇਰੇ ਕਾਰੀਗਰ ਵੀ ਕੋਈ ਵੀ ਕੰਮ ਨਹੀਂ ਕਰਦੇ ਹੈਗੇ। ਮੰਡੇ ਨੂੰ ਆ ਕੇ ਆਪਾਂ ਆਪਣਾ ਕੰਮ ਕਾਰ ਦੁਬਾਰਾ ਸ਼ੁਰੂ ਕਰਾਂਗੇ। ਤੇ ਦੇਖੋ ਜੀ, ਬਲੈਕ ਕਲਰ ਹੈ ਇਹਦੇ ਵਿੱਚ ਇੱਕ, ਤੇ ਦੂਜਾ ਮਹਿਰੂਨ ਸ਼ੇਡ ਹੈਗਾ। ਤੇ ਮੈਨੂੰ ਪਤਾ ਨਹੀਂ ਕਿਉਂ ਡਾਰਕ ਕਲਰ ਜ਼ਿਆਦਾ ਪਸੰਦ ਨੇਗੇ। ਤੁਸੀਂ ਡਾਰਕ ਕਲਰ ਉਹ ਕਰ ਸਕਦੇ ਹੋਗੇ, ਲੈ ਸਕਦੇ ਹੋ, ਜਿਹੜੀਆਂ ਭੈਣਾਂ ਪਾਉਂਦੀਆਂ ਨੇ ਮੇਰੀ ਤਰ੍ਹਾਂ। ਤੇ ਮੈਨੂੰ ਇਹ ਕਲਰ ਬਹੁਤ ਜ਼ਿਆਦਾ ਸੋਹਣਾ ਲੱਗਿਆ ਸੀਗਾ, ਕਿਉਂਕਿ ਇਹ ਮਹਿਰੂਨ ਕਲਰ ਅਲੱਗ ਜਿਹੇ ਦਾ ਮਹਿਰੂਨ ਹੈਗਾ। ਇੱਕ ਤਾਂ ਵੀ ਇੱਕ ਆਪਾਂ ਸ਼ੇਡ ਕਹਿ ਦਿੰਦੇ ਹੁੰਦੇ ਆ ਵੀ ਮਹਿਰੂਨ ਕਲਰ ਦਾ ਹਨਾ, ਤੁਸੀਂ ਸਾਡਾ ਸੂਟ ਰੈਡੀ ਕਰ ਦਿਓ, ਵੀ ਉਹ ਇੱਕ ਸ਼ੇਡ ਆ ਜਾਂਦਾ, ਪਰ ਇਹ ਰੋਜ਼ ਕਲਰ ਨਹੀਂ ਹੁੰਦਾ ਹੈਗਾ ਜਿੱਦਾਂ, ਉੱਦਾਂ ਹੈਗਾ। ਤੁਸੀਂ ਦੇਖ ਸਕਦੇ ਹੋਗੇ, 2500 ਇਹਦਾ ਪ੍ਰਾਈਸ ਹੈਗਾ, ਅਲੀਨਾ ਫੈਬਰਿਕ ਹੈਗਾ ਤੇ ਆਪਣਾ ਫਾਸਟਲੀ ਆਰਡਰ ਕਰ ਦਿਆ ਕਰੋ। ਤੇ ਦੂਜਾ ਇਹਦੇ ਵਿੱਚ ਇਹ ਵਾਲਾ ਹੈਗਾ। ਜਿਹੜੀਆਂ ਭੈਣਾਂ ਨੇ ਹਨਾ ਲਾਈਟ ਕਲਰ ਲੈਣਾਗਾ ਤਾਂ ਤੁਸੀਂ ਲਾਈਟ ਵੀ ਲੈ ਸਕਦੇ ਹੋ, ਕਿਉਂਕਿ ਜ਼ਿਆਦਾਤਰ ਕਈ ਭੈਣਾਂ ਨਹੀਂ ਡਾਰਕ ਕਲਰ ਪਾਉਂਦੀਆਂ ਹੈਗੀਆਂ, ਤਾਂ ਤੁਸੀਂ ਲਾਈਟ ਕਲਰ ਪਾ ਸਕਦੇ ਹੋਗੇ। ਦੇਖੋ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਤੁਹਾਡੇ ਸਾਹਮਣੇ ਹੈਗਾ। ਤੇ ਜੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੋਂ ਦੇਖਦੇ ਹੋਗੇ ਹਨਾ, ਤਾਂ ਮੇਰੀ ਜ਼ਰੂਰ ਆਈਡੀ ਨੂੰ ਮਤਲਬ ਫੋਲੋ ਕਰਿਓ ਤੇ ਆਪਣੀ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਆਪਣੇ ਰਿਲੇਟਿਵਸ ਦੇ ਵਿੱਚ ਹਨਾ, ਬਾਹਰ ਤੁਹਾਡੇ ਜੋ ਵੀ ਕੋਈ ਵੀ ਭੈਣ ਰਿਲੇਟਿਵ ਬੈਠੇ ਨੇ, ਜਿਨ੍ਹਾਂ ਨੇ ਵੀ ਸੂਟ ਰੈਡੀ ਕਰਵਾਉਣੇ ਨੇਗੇ, ਤੁਸੀਂ ਹਨਾ ਜ਼ਰੂਰ ਮੇਰੀ ਵੀਡੀਓ ਸ਼ੇਅਰ ਕਰਿਆ ਕਰੋ। ਆਪਾਂ ਪਾਰਟੀ ਵੇਅਰ ਸੂਟ ਵੀ ਰੈਡੀ ਕਰ ਦਿਆਂਗੇ। ਤੇ ਹੁਣ ਵਰਕ ਵਾਲੇ ਸੂਟਾਂ ਦੇ ਮਤਲਬ ਜਿੱਦਾਂ ਕਿ ਅੱਜ ਵੀ ਆਰਡਰ, ਕੱਲ੍ਹ ਵੀ ਆਰਡਰ, ਡੇਲੀ ਮਤਲਬ ਵਰਕ ਵਾਲੇ ਸੂਟ ਚੱਲ ਰਹੇ ਨੇਗੇ ਆਪਣੇ। ਕੁਛ ਆਪਾਂ ਤੋਂ ਵੀਡੀਓ ਨਹੀਂ ਪੈਂਦੀ ਹੈਗੀ। ਹੁਣ ਵੀ ਮੇਰੇ ਤਿੰਨ ਤੋਂ ਚਾਰ ਸੂਟ ਘਰ ਰੈਡੀ ਹੋਏ ਪਏ ਨੇਗੇ, ਦੁਪੱਟੇ ਵਗੈਰਾ ਵੀ, ਪਰ ਮੇਰੇ ਤੋਂ ਵੀਡੀਓ ਨਹੀਂ ਪਈ ਹੈਗੀ ਹਨਾ। ਮੈਂ ਤੁਹਾਨੂੰ ਦਿਖਾਉਣੀ ਹੈਗੀ, ਅਗਲੀ ਵੀਡੀਓ ਦੇ ਵਿੱਚ ਦਿਖਾ ਦੂੰਗੀ। ਦੇਖੋ ਜੀ, ਇੱਕ ਇਹ ਕਲਰ ਹੈਗਾ ਜਿਹੜਾ ਹਨਾ, ਇਹਦਾ ਪ੍ਰਾਈਸ ਹੈਗਾ ਤੁਸੀਂ ਮੈਨੂੰ ਪੁੱਛ ਲਿਓ। ਬਿਲਕੁਲ ਪਿਓਰ ਸਟੱਫ ਹੈਗਾ, ਜਮੀ ਫੁੱਲ ਵਰਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖੋ ਜੀ, ਕਲਰ ਇਹਦਾ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਸੂਟ ਦਾ, ਤੇ ਜਿਹੜਾ ਸਟੱਫ ਹੈਗਾ ਬਹੁਤ ਜ਼ਿਆਦਾ ਮਤਲਬ ਪਿਓਰ ਕ੍ਰਸ਼ ਹੈ ਤੇ ਇੰਨਾ ਕੁ ਜ਼ਿਆਦਾ ਸੋਹਣਾ ਫੈਬਰਿਕ ਹੈ, ਮੈਂ ਜਿੰਨੀ ਵੀ ਤਾਰੀਫ ਕਰਾਂ, ਬਿਲਕੁਲ ਲਾਈਟ weight stuff ਹੈਗਾ। ਦੇਖੋ, ਲਾਈਨਿੰਗ ਲੱਗੂਗੀ ਅੱਜ ਵਾਲੇ ਮਤਲਬ ਸੂਟ ਦੇ ਨੀਚੇ ਵੀ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਸਟੱਫ ਹੈਗਾ।
ਤੇ ਫਟਾਫਟ ਆਪਣੇ ਸੂਟਾਂ ਦਾ ਆਰਡਰ ਕਰਿਓ। ਜਿਹੜਾ ਇਹਦਾ ਪ੍ਰਾਈਸ ਹੈ ਮੈਨੂੰ WhatsApp ਤੇ ਪੁੱਛ ਲਿਓ ਭੈਣ, ਮੇਰੇ ਮਾਈਂਡ ਚੋਂ ਸਕਿਪ ਹੋਇਆ ਪਿਆ ਹੈਗਾ ਇਸ ਟਾਈਮ, ਕਿਉਂਕਿ ਫਿਰ ਆਪਾਂ ਨਾ ਬਿੱਲ ਦੇਖ ਕੇ ਮੈਂ ਤੁਹਾਨੂੰ ਆਰਾਮ ਨਾਲ ਦੱਸੂੰਗੀ ਫਿਰ ਇਹਦਾ ਕੀ ਪ੍ਰਾਈਸ ਸੀਗਾ। ਤੇ ਇੱਕ ਇਹਦੇ ਵਿੱਚ ਕਲਰ ਹੈਗਾ ਗਾ ਫਰੋਜ਼ੀ ਕਲਰ, ਬਹੁਤ ਸੋਹਣੇ ਨੇਗੇ, ਪੇਸਟਲ ਕਲਰ ਨੇਗੇ ਦੋਨੋਂ। ਜਿਹੜੀ ਕਲੈਕਸ਼ਨ ਹੈਗੀ ਇਹ ਵੀ ਟੀਸਟਾ ਦੀ ਹੈਗੀ। ਦੇਖੋ ਜੀ, ਦੇਖੋ ਜਦੋਂ ਇਹਨੂੰ ਤੁਸੀਂ ਸਟਿਚ ਕਰਵਾਓਗੇ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ ਸਟਿਚ ਹੋ ਕੇ। ਦੇਖੋ ਤੁਸੀਂ ਦੇਖ ਸਕਦੇ ਹੋ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ, ਕਲਰ ਵੀ ਕਿੰਨਾ ਜ਼ਿਆਦਾ ਸੋਹਣਾ, ਬਹੁਤ ਪਿਆਰੇ ਕਲਰ ਨੇਗੇ ਜਿਹੜੇ ਮੈਂ ਤੁਹਾਨੂੰ ਅੱਜ ਸਾਰੇ ਦਿਖਾ ਰਹੀ ਹਾਂਗੀ, ਬਹੁਤ ਸੋਹਣੇ ਕਲਰ ਨੇਗੇ। ਨੈਕਸਟ ਸੂਟ ਹਨਾ ਬਟਰ ਕਾਟਨ ਦੇ ਮੰਗਦੇ ਸੀਗੇ ਆਪਾਂ ਤੋਂ, ਤੇ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਬਟਰ ਕਾਟਨ ਦੀ ਡਿਮਾਂਡ ਕਾਫੀ ਜ਼ਿਆਦਾ ਸੀ। ਜਿਹੜੀ ਇਹ ਬਟਰ ਕਾਟਨ ਹੈ ਨਾ ਹੁਣ ਚੈੱਕ ਦੇ ਵਿੱਚ ਆਏਗੀ, ਜਿੱਦਾਂ ਆਪਾਂ ਚੈੱਕ ਜਾਰਜਟ ਸੇਲ ਕੀਤੀ ਸੀ ਨਾ ਪਹਿਲਾਂ, ਬਹੁਤ ਜ਼ਿਆਦਾ ਆਪਣਾ ਸਟਾਕ ਸੇਲ ਹੋਇਆਗਾ, ਤੁਸੀਂ ਦੇਖ ਸਕਦੇ ਹੋਗੇ। ਜਿਹੜਾ ਇਹਦਾ ਪ੍ਰਾਈਸ ਰਹੇਗਾ 3000 ਪ੍ਰਾਈਸ ਰਹੇਗਾ। ਕਾਫੀ ਜ਼ਿਆਦਾ ਸੋਹਣਾ ਮਤਲਬ ਸੂਟ ਹੈਗਾ ਚੈੱਕ ਦੇ ਵਿੱਚ। ਦੇਖੋ ਜੀ, ਇਹਦੇ ਵਿੱਚ ਦੋ ਕਲਰ ਨੇਗੇ, ਇੱਕ ਬਲੈਕ ਹੈ ਤੇ ਇੱਕ ਇਹ ਵਾਲਾ ਹੈਗਾ ਮਜੈਂਟਾ। ਇਹ ਮੈਂ ਦੋ ਸੂਟ ਲੈ ਕੇ ਆਈ ਸੀਗੀ, ਤੇ ਅੱਗੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੰਦੀ, ਜਿਹੜਾ ਵੀ ਮੈਨੂੰ ਸੂਟ ਜ਼ਿਆਦਾ ਪਸੰਦ ਹੋਵੇ ਮੈਂ ਉਹਦੇ ਦੋ ਜਾਂ ਤਿੰਨ, ਮੈਂ ਚਾਰ ਚਾਰ ਪੰਜ ਪੰਜ ਸੂਟ ਵੀ ਚੱਕ ਲੈਂਦੀ। ਕਈ ਵਾਰ ਤਾਂ ਇੱਦਾਂ ਹੀ ਗੱਲ ਹੋ ਜਾਂਦੀ ਹੁੰਦੀ ਆ ਵੀ ਜਿੰਨੇ ਸੂਟ ਹੈਗੇ ਨੇ ਤੁਸੀਂ ਸਾਨੂੰ ਦੇ ਦਿਓ, ਕਿਉਂਕਿ ਹਮੇਸ਼ਾ ਪੋਜ਼ੀਟਿਵ ਹੋ ਕੇ ਚੱਲੋ ਹੈ ਨਾ, ਪੋਜ਼ੀਟਿਵ ਹੋ ਕੇ ਆਪਣਾ ਕੰਮ ਕਰੋ, ਕਿਸੇ ਦੀ ਕੋਈ ਗੱਲ ਸੁਣਨ ਦੀ ਲੋੜ ਨਹੀਂ ਹੈਗੀ। ਤੁਸੀਂ ਆਪਣੇ ਮਾਈਂਡ ਦੇ ਵਿੱਚ ਵਧੀਆ ਗੱਲਾਂ ਸੋਚਿਆ ਕਰੋ, ਸਾਰਾ ਕੁਝ ਵਧੀਆ ਹੀ ਹੁੰਦਾ ਹੈਗਾ। ਬਾਕੀ ਜਦੋਂ ਪਰਮਾਤਮਾ ਸਾਥ ਦੇਵੇ ਤਾਂ ਫਿਰ ਵਧੀਆ ਹੀ ਹੁੰਦਾ ਨਾ, ਰੱਬ ਜਦੋਂ ਸਾਥ ਦਿੰਦਾ ਹੈਗਾ। ਲਓ ਜੀ, ਦੂਜਾ ਕਲਰ ਇਹ ਹੈਗਾ। ਮੈਂ ਜੋ ਵੀ ਹੈ ਨਾ ਸਟਾਕ ਲੈ ਕੇ ਆਉਣੀ ਹੁੰਦੀ ਹੈਗੀ, ਮੈਂ ਹਮੇਸ਼ਾ ਪੋਜ਼ੀਟਿਵ ਰਹਿੰਦੀ ਹਾਂ, ਪੋਜ਼ੀਟਿਵ ਹੋ ਕੇ ਆਪਾਂ ਕੰਮ ਕਰ ਦਿਆਂਗੇ ਸਾਰਾ। ਮੈਂ ਹਰ ਗੱਲ ਦੇ ਵਿੱਚ ਪੋਜ਼ੀਟਿਵ ਸੋਚਦੇ ਹੈਗੇ, ਨੈਗੇਟਿਵ ਨਹੀਂ ਸੋਚਣਾ ਹੈਗਾ। ਤੁਸੀਂ ਵੀ ਨਾ ਸੋਚਿਆ ਕਰੋ ਕੋਈ ਵੀ ਗੱਲ, ਖੁਸ਼ ਰਿਹਾ ਕਰੋ, ਜ਼ਿੰਦਗੀ ਇੱਕ ਵਾਰ ਮਿਲੀ ਹੈਗੀ, ਬਾਰ-ਬਾਰ ਨਹੀਂ ਆਪਾਂ ਇੱਥੇ ਆਉਣਾ ਹੈਗਾ। ਤੇ ਦੂਜਾ ਕਲਰ ਇਹ ਸੀਗਾ। ਦੇਖੋ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ ਆਪਣਾ ਜਿਹੜਾ ਤੁਸੀਂ ਆਰਡਰ ਹੈਗਾ ਆਪਾਂ ਨੂੰ WhatsApp ਤੇ ਕਨਫਰਮ ਕਰ ਸਕਦੇ ਹੋਗੇ। ਜਿਹੜਾ WhatsApp ਦਾ ਨੰਬਰ ਹੈਗਾ ਆਪਾਂ ਨੀਚੇ ਮੈਂਸ਼ਨ ਕੀਤਾ ਹੁੰਦਾ, 8557905009 ਆਪਣਾ ਇਹ ਨੰਬਰ ਹੈਗਾ। ਜਦੋਂ ਤੁਸੀਂ ਪੇਮੈਂਟ ਕਰਦੇ ਹੁੰਦੇ ਹੋਗੇ ਥੋੜ੍ਹਾ ਜਿਹਾ ਖਿਆਲ ਨਾਲ ਪੇਮੈਂਟ ਕਰਿਆ ਕਰੋ, ਹਨਾ, ਪਿੱਛੇ 8 ਲਾ ਦਿੰਦੇ ਹੋ 9 ਦੀ ਜਗ੍ਹਾ ਤੇ। ਤੇ ਜਿਹੜਾ ਨਾਮ ਹੈ ਹਨਾ ਤੁਸੀਂ ਮੈਨੂੰ ਪੁੱਛ ਲਿਆ ਕਰੋ ਤੇ ਮੈਨੂੰ WhatsApp ਤੇ ਪੁੱਛ ਲਿਆ ਕਰੋ ਵੀ ਦੀ ਤੁਹਾਡਾ ਕੀ ਨੇਮ ਆਉਂਦਾ ਹੈਗਾ, ਤਾਂ ਕਰਕੇ। ਤੇ ਬਸ ਜਲਦਬਾਜ਼ੀ ਨਾ ਕਰਿਆ ਕਰੋ। ਕਈ ਭੈਣਾਂ ਦੀ ਗਲਤ ਪੇਮੈਂਟ ਹੋਈ ਹੈ, ਚਲੋ ਉਹ ਤਾਂ ਅਗਲੇ ਨੇ ਹਨਾ ਵੀ ਇਹ ਮੋੜਤੀ। ਤੇ ਕਈ ਬੰਦੇ ਇਹੋ ਜਿਹੇ ਵੀ ਹੁੰਦੇ ਨੇ ਹਨਾ ਵੀ ਨਹੀਂ ਰਿਟਰਨ ਕਰਦੇ ਹੈਗੇ ਪੇਮੈਂਟ ਤੁਹਾਡੀ, ਤਾਂ ਕਰਕੇ ਬਸ ਥੋੜ੍ਹਾ ਜਿਹਾ ਖਿਆਲ ਨਾਲ 8 ਦੀ ਜਗ੍ਹਾ ਆਪਣਾ 9 ਪਾਇਆ ਕਰੋ, 9 ਹੈਗਾ। ਬਾਕੀ ਜਦੋਂ ਤੁਸੀਂ ਪੇਮੈਂਟ ਕਰਨੀ ਹੈ, ਮੈਂ ਤੁਹਾਨੂੰ ਸਿੱਧੀ ਇੱਕ ਗੱਲ ਦੱਸਦੀ ਹੈਗੀ, ਪੇਮੈਂਟ ਕਰਨ ਤੋਂ ਪਹਿਲਾਂ ਹਨਾ ਤੁਸੀਂ ਮੇਰਾ ਨਾਮ ਮੈਂਸ਼ਨ ਹੋਊਗਾ, ਤੁਸੀਂ ਮੇਰਾ ਨਾਮ ਪੁੱਛ ਲਿਆ ਕਰੋ ਵੀ ਦੀਦੀ ਤੁਹਾਡਾ ਨੇਮ ਇਹ ਹੈਗਾ। ਜਦੋਂ ਮੈਂ ਯੈਸ ਕਹੂੰਗੀ ਬਸ ਤੁਸੀਂ ਫੇਰ ਪੇਮੈਂਟ ਕਰਿਆ ਕਰੋ, ਨਹੀਂ ਤੁਸੀਂ ਪੇਮੈਂਟ ਹੀ ਨਾ ਕਰਿਆ ਕਰੋ ਉਦੋਂ ਪਹਿਲਾਂ। ਮੈਂ ਤੁਹਾਨੂੰ ਸਹੀ, ਕਿਉਂਕਿ ਹਨਾ ਮੈਂ ਤੁਹਾਡਾ ਕੋਈ ਵੀ ਨੁਕਸਾਨ ਨਹੀਂ ਕਰਵਾਉਣਾ ਚਾਹੁੰਦੀ। ਜੋ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ, ਮੇਰੇ ਤੋਂ ਵਧੀਆ ਹਨਾ ਤੁਸੀਂ ਆਪਣਾ ਸਾਰਾ ਮਤਲਬ ਕੰਮ ਕਰਵਾ ਰਹੇ ਹੋਗੇ। ਮੈਂ ਤੁਹਾਡਾ ਕੋਈ ਵੀ ਆਪਣੇ ਕੰਮ ਦੇ ਵਿੱਚ ਜਿੰਨੇ ਵੀ ਮੇਰੇ ਕਲਾਇੰਟ ਨੇਗੇ ਕੋਈ ਵੀ ਨੁਕਸਾਨ ਨਹੀਂ ਕਰਨਾ ਚਾਹੁੰਦੀ ਹੈਗੀ। ਸੋ ਪਲੀਜ਼ ਹਨਾ ਧਿਆਨ ਨਾਲ ਸਾਰਾ ਕੁਝ ਪਹਿਲਾਂ। ਚਲੋ ਜੀ, ਅੱਜ ਵਾਲੀ ਕਲੈਕਸ਼ਨ ਇਹ ਸੀਗੀ, ਤੁਹਾਨੂੰ ਪਸੰਦ ਆਉਂਦੀ ਹੈਗੀ ਫਾਸਟਲੀ ਆਪਣਾ ਆਰਡਰ ਕਰਕੇ ਬੁਕਿੰਗ ਕਰਵਾ ਸਕਦੇ ਹੋਗੇ। ਬਾਕੀ ਜਿਹੜੇ ਵਿਆਹ ਸ਼ਾਦੀਆਂ ਵਾਲੇ ਸੂਟ ਨੇਗੇ ਉਹਨਾਂ ਦੀ ਬੁਕਿੰਗ ਹੋਣ ਸਟਾਰਟ ਹੋ ਚੁੱਕੀ ਹੈਗੀ। ਤੁਸੀਂ ਵੀ ਮਤਲਬ 2 ਮਹੀਨਿਆਂ 3 ਮਹੀਨਿਆਂ ਤੋਂ ਪਹਿਲਾਂ ਆਪਣਾ ਟਾਈਮ ਦੇ ਕੇ ਚੱਲੋ ਜੀ, ਫਿਰ ਸੂਟ ਰੈਡੀ ਹੋਣਗੇ ਹਨਾ, ਕਿਉਂਕਿ ਕੰਮ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਹਨਾ ਵੀ ਕਸਟਮਰ ਦੇ ਸੂਟ ਨਾਰਮਲੀ ਜਿੱਦਾਂ ਆਹ ਸੂਟ ਰੈਡੀ ਕਰਵਾਉਂਦੇ ਨੇਗੇ 20 25 ਇੱਕ ਮਹੀਨਾ ਵੀ ਲੱਗ ਜਾਂਦਾ ਇਹ ਸੂਟਾਂ ਨੂੰ ਵੀ। ਦੇਖੋ ਅੱਗੇ ਹਨਾ ਹੋਰ ਕਸਟਮਰ ਦੇ ਸੂਟ ਚੱਲ ਰਹੇ ਨੇ, ਫਿਰ ਅਸੀਂ ਇੱਕ ਆਰਡਰ ਕੰਪਲੀਟ ਕਰਨਾ ਹੁੰਦਾ ਹੈਗਾ, ਫਿਰ ਅਸੀਂ ਦੂਜਾ ਸ਼ੁਰੂ ਕਰ ਦਿਆਂਗੇ, ਧਿਆਨ ਨਾਲ ਸਾਰਾ ਕੁਝ ਹਨਾ। ਚਲੋ ਜੀ, ਵੀਡੀਓ ਜ਼ਿਆਦਾ ਹੋ ਗਈ, ਗੱਲਾਂ ਬਾਤਾਂ ਜ਼ਿਆਦਾ ਹੋ ਗਈਆਂ, ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰਵਾ ਦਿਓ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।